ਨੂੰ ਅਸੀਂ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸੀਰੀਜ਼ ਦੇ ਤੀਜੇ ਦਿਨ ਵੀ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਕਰਾਂਗੇ ਸੂਟ ਦੀ ਕਟਿੰਗ। ਸੂਟ ਦੀ ਕਟਿੰਗ ਕਰਨ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਲਵਾਂਗੇ ਨਾਪ। ਦੋ ਤਰ੍ਹਾਂ ਦਾ ਸੂਟ ਹੁੰਦਾ, ਇੱਕ ਮੈਚਿੰਗ ਹੁੰਦਾ, ਇੱਕ ਆਲ। ਆਪਾਂ ਕਰਾਂਗੇ ਮੈਚਿੰਗ ਸੂਟ ਤੋਂ ਸ਼ੁਰੂ। ਪਹਿਲਾਂ ਆਪਾਂ ਕੱਲੀ ਸ਼ਰਟ ਦੀ ਕਟਿੰਗ ਕਰਾਂਗੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਸਟੈਪ ਬਾਈ ਸਟੈਪ ਆਪਾਂ ਚੱਲਣਾ ਹੈ। ਜਿੰਨੀ ਵੀ ਸਾਰੀ ਸ਼ਰਟ ਅੱਜ ਕਟਿੰਗ ਨਹੀਂ ਕਰਾਂਗੇ, ਤੁਹਾਨੂੰ ਚੰਗੀ ਤਰ੍ਹਾਂ ਸਮਝਾ ਕੇ ਆਪਾਂ ਅੱਗੇ ਚੱਲਾਂਗੇ ਕਲਾਸ ਦੇ ਵਿੱਚ। ਸੂਟ ਕਟਿੰਗ ਕਰਨ ਤੋਂ ਪਹਿਲਾਂ ਆਪਾਂ ਜਿਹੜੇ ਫੁੱਲ ਬਣੇ ਹੋਏ ਨੇ, ਕੋਈ ਵੀ ਡਿਜ਼ਾਈਨ ਜਾਂ ਬਣਿਆ ਹੋਵੇ, ਉਹਨਾਂ ਦਾ ਹੇਰ ਫੇਰ ਜ਼ਰੂਰ ਦੇਖ ਲੈਣਾ ਕਿ ਫੁੱਲ ਉੱਪਰ ਨੂੰ ਜਾ ਰਹੇ ਆ ਨੀਚੇ ਨੂੰ। ਪਰ ਇਹਦੇ ਵਿੱਚ ਤੁਸੀਂ ਦੇਖੋ ਕਿ ਫੁੱਲ ਉੱਪਰ ਨੂੰ ਵੀ ਜਾ ਰਹੇ ਨੇ ਤੇ ਨੀਚੇ ਨੂੰ ਵੀ ਆ ਰਹੇ ਨੇ, ਇਸੇ ਲਈ ਇਹਨੂੰ ਜਿਹੜੀ ਮਰਜ਼ੀ ਸਾਈਡ ਤੋਂ ਕੱਟ ਲਓ। ਸਭ ਤੋਂ ਪਹਿਲਾਂ ਲਵਾਂਗੇ ਇੱਧਰ ਦੋ ਇੰਚ ਦਾ ਮਾਰਜਨ, ਠੀਕ ਹੈ, ਜਿਹੜੀ ਸਾਈਡ ਵਾਲੀ ਤਰਪਾਈ ਲਈ ਆਪਾਂ ਨੂੰ ਚਾਹੀਦਾ ਹੈ। ਇਸ ਤੋਂ ਬਾਅਦ ਲਵਾਂਗੇ ਤਿਆਰ ਘੇਰਾ। ਘੇਰਾ ਇਹਦਾ ਵੀਹ ਇੰਚ ਤਿਆਰ ਹੈ ਤੇ ਵੀਹ ਦੀ ਅੱਧ ਹੋਏਗੀ ਦਸ ਇੰਚ, ਤਾਂ ਆਪਾਂ ਦਸ ਇੰਚ ਤੇ ਨਿਸ਼ਾਨ ਲਗਾ ਲੈਣਾ ਹੈ। ਹੁਣ ਟੋਟਲ ਕੱਪੜਾ ਆਪਾਂ ਨਾਪ ਲੈਣਾ ਵਾ। ਟੋਟਲ ਕੱਪੜਾ ਆਪਣਾ ਜਿਵੇਂ ਬਾਰਾਂ ਇੰਚ ਹੋ ਗਿਆ, ਦੋ ਇੰਚ ਦਾ ਮਾਰਜਨ ਤੇ ਵੀਹ ਇੰਚ ਆਪਣਾ ਜਿਹੜਾ ਘੇਰਾ ਤਿਆਰ ਆ, ਠੀਕ ਹੈ। ਇਦਾਂ ਸਾਰਾ ਕੱਪੜਾ ਆਪਾਂ ਫੋਲਡ ਕਰ ਲੈਣਾ। ਇਸ ਤਰ੍ਹਾਂ ਆਪਾਂ ਦੋ ਇੰਚ ਦਾ ਮਾਰਜਨ ਸਾਈਡ ਤੋਂ ਰੱਖ ਕੇ ਸਾਈਡ ਵਾਲੀ ਤਰਪਾਈ ਵਾਸਤੇ, ਠੀਕ ਆ। ਉਸ ਤੋਂ ਬਾਅਦ ਆਪਾਂ ਜਿੰਨਾ ਘੇਰਾ ਜਿਵੇਂ ਵੀਹ ਇੰਚ ਤਿਆਰ ਸੀ ਤਾਂ ਆਪਾਂ ਉਹ ਰੱਖ ਲਿਆ। ਟੋਟਲ ਕੱਪੜਾ ਆਪਣਾ ਬਾਰਾਂ ਇੰਚ ਵਾ ਤੇ ਹਾਫ ਹੈ ਜਿਵੇਂ, ਤੇ ਆਪਾਂ ਟੋਟਲ ਇਹ ਕੱਪੜਾ ਰੱਖ ਲਿਆ। ਹੁਣ ਰੱਖਾਂਗੇ ਇਹਦੀ ਲੰਬਾਈ। ਲੰਬਾਈ ਦੇ ਵਿੱਚ ਲਵਾਂਗੇ ਆਪਾਂ ਤਿੰਨ ਇੰਚ ਦਾ ਮਾਰਜਨ। ਇਹ ਤਿੰਨ ਇੰਚ ਦਾ ਮਾਰਜਨ ਤਾਂ ਲਿਆ, ਜਿਹੜੀ ਨੀਚੇ ਵਾਲੀ ਤਰਪਾਈ ਆਪਾਂ ਕਰਨੀ ਆ ਹੇਠਾਂ, ਉਸ ਤਰਪਾਈ ਲਈ ਆਪਾਂ ਤਿੰਨ ਇੰਚ ਦਾ ਮਾਰਜਨ ਲੈ ਲਿਆ। ਤੇ ਇਸ ਤੋਂ ਬਾਅਦ ਆਪਾਂ ਲਵਾਂਗੇ ਜਿਹੜੀ ਆਪਣੀ ਲੰਬਾਈ ਹੈ ਕਮੀਜ਼ ਦੀ। ਕਮੀਜ਼ ਦੀ ਲੰਬਾਈ ਜਿਵੇਂ ਤੁਹਾਡੀ ਬਤਾਲੀ ਹੈ, ਯਾਨੀ ਕਿ ਬਿਆਲੀ ਹੈ, ਤਾਂ ਤੁਸੀਂ ਇੱਕ ਇੰਚ ਵੱਧ ਲਓਗੇ ਸਿਲਾਈਆਂ ਜਿਹਦੀਆਂ ਵਿੱਚ ਆਉਣੀਆਂ ਜਾਂ ਪਲੇਟਸ ਪੈਣੇ ਨੇ। ਤੇ ਜੇ ਬਤਾਲੀ ਤੁਹਾਡਾ ਕਮੀਜ਼ ਤਿਆਰ ਹੈ ਤਾਂ ਤੁਸੀਂ ਤਰਤਾਲੀ ਲੈਣਾ ਵਾ ਲੈਂਥ ਕਮੀਜ਼। ਇਸ ਤਰ੍ਹਾਂ ਇਹਦੀ ਲੰਬਾਈ ਆਪਾਂ ਤਰਤਾਲੀ ਇੰਚ। ਅੱਜ ਸਿਰਫ ਇੰਨੇ ਹੀ ਸ਼ਰਟ ਤੇ ਨਿਸ਼ਾਨ ਲਗਾਵਾਂਗੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਆਪਾਂ ਬਿਲਕੁਲ ਜ਼ੀਰੋ ਲੈਵਲ ਤੋਂ ਸਟਾਰਟ ਕੀਤਾ ਹੈ। ਜਿਨ੍ਹਾਂ ਨੂੰ ਬਿਲਕੁਲ ਸਿਲਾਈ ਨਹੀਂ ਆਉਂਦੀ ਉਹਨਾਂ ਲਈ ਇਹ ਕਲਾਸਾਂ ਸਟਾਰਟ ਹੋਈਆਂ ਨੇ। ਤੇ ਮੈਂ ਰਿਵਾਈਜ਼ ਦੁਬਾਰਾ ਕਰ ਦੇਵਾਂ ਕਿ ਸਭ ਤੋਂ ਪਹਿਲਾਂ ਆਪਾਂ ਲਈ ਹੈ ਸਾਈਡ ਵਾਲੀ ਤਰਪਾਈ ਵਾਸਤੇ ਦੋ ਇੰਚ ਦਾ ਮਾਰਜਨ। ਫਿਰ ਉਸ ਤੋਂ ਬਾਅਦ ਜਿਹੜਾ ਘੇਰਾ ਤਿਆਰ ਸੀ ਵੀਹ ਇੰਚ, ਉਹਦਾ ਹਾਫ ਕਰਕੇ ਦਸ ਇੰਚ ਆਪਾਂ ਨਿਸ਼ਾਨ ਲਗਾਏ ਨੇ। ਫਿਰ ਨੀਚੇ ਵਾਲੀ ਤਰਪਾਈ ਵਾਸਤੇ ਆਪਾਂ ਲਿਆ ਤਿੰਨ ਇੰਚ ਦਾ ਮਾਰਜਨ। ਫਿਰ ਉਸ ਤੋਂ ਬਾਅਦ ਜਿਹੜੀ ਆਪਣੀ ਲੰਬਾਈ ਬਤਾਲੀ ਸੀ, ਪਰ ਆਪਾਂ ਤਰਤਾਲੀ ਲਿਆ, ਇੱਕ ਇੰਚ ਐਕਸਟਰਾ ਲਿਆ ਹੈ ਤਾਂ ਕਿ ਆਪਣੀ ਸਿਲਾਈ ਵਾਸਤੇ ਜਿਹੜਾ ਆਪਾਂ ਨੂੰ ਕੱਪੜਾ ਚਾਹੀਦਾ ਉਹਦੇ ਵਾਸਤੇ ਇੱਕ ਇੰਚ ਵੱਧ ਲਿਆ ਹੈ। ਇਸ ਤਰ੍ਹਾਂ ਆਪਾਂ ਇੱਥੋਂ ਤੱਕ ਨਿਸ਼ਾਨ ਲਗਾਏ ਨੇ। ਕੱਲ੍ਹ ਨੂੰ ਆਪਾਂ ਤੀਰੇ ਤੇ ਆਰਮ ਹੋਲ ਦੇ ਨਿਸ਼ਾਨ ਲਗਾਵਾਂਗੇ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much for watching my video.